पीएम साहब ਦਾ ਟਾ ਜ਼ੀਰੋ ਟੋਲਰੈਂਸ ਪਾਲਸੀ ਅਗੇਂਸਟ ਡਰੱਗਸ ਉਹਦੇ ਤਹਿਤ ਕਮਿਸ਼ਨਰਟ ਪੁਲਿਸ ਅੰਮ੍ਰਿਤਸਰ ਨੂੰ ਬੜੀ ਵੱਡੀ ਕਾਮਯਾਬੀ ਮਿਲੀ ਹੈ ਜੀ ਸਰ 5 ਕਿਲੋ ਹੀਰੋਇਨ ਨਾਲ ਚਾਰ ਬੜੇ ਨਟੋਰੀਅਸ ਸਮਗਲਰਸ ਫੜੇ ਗਏ ਜਿਨ੍ਹਾਂ ਚ ਇੱਕ ਲੇਡੀ ਸਮਗਲਰ ਵੀ ਹੈ ਔਰ ਇਹ ਸਾਰੇ ਜਿਹੜੇ ਲੇਡੀ ਬਲਜੀਤ ਕੌਰ ਹੈ ਇਹ ਤੇ ਦਾ ਜਿਹੜਾ ਭਤੀਜਾ ਹੈ ਗੁਰਪ੍ਰੀਤ ਇਲੀያስ ਕੋਪੀ ਦੋਨੋਂ ਮੁਠਿਆਂ ਵਾਲੀ ਪਿੰਡ ਹੈ ਸਦਰਪੱਟੀ ਜ਼ਿਲ੍ਹਾ ਤਰਨਤਾਰਨ ਦੇ ਉੱਥੋਂ ਦੇ ਰਹਿਣ ਵਾਲੇ ਆ ਔਰ ਕਾਫੀ ਸਮੇਂ ਤੋਂ ਇਹ ਇਸ ਡਰੱਗ ਆਟਲ ਨੂੰ ਆਪਰੇਟ ਕਰ ਰਹੇ ਨੇ ਤੇ ਜਿਹੜੇ ਦੁਜੇ ਦੋ ਨੇ ਮਨਿੰਦਰ ਸਿੰਘ ਤੇ ਜਰਮੇਲ ਸਿੰਘ ਮਨਿੰਦਰ ਸਿੰਘ ਪਿੰਖੀਵਿੰਡ ਦਾ ਤਰਨਤਾਰਨ ਡਿਸਟ੍ਰਿਕਟ ਹਰਪ੍ਰੀਤ ਸਿੰਘ ਲੋਪੋਕੇ ਅੰਮ੍ਰਿਤਸਰ ਰੂਰਨ ਦਾ ਰਹਿਣ ਵਾਲਾ ਬੇਸਿਕ ਗੱਲ ਕੀ ਹੈ ਕਿ ਮੁੱਠਿਆਂ ਵਾਲੀ ਪਿੰਡ ਜਿਹੜਾ ਹੈਗਾ ਉਹ ਬਿਲਕੁਲ ਬਾਰਡਰ ਦੇ ਕੋਲ ਹੈ ਫੈਂਸਿੰਗ ਦੇ ਕੋਲ ਸੋ ਇਸ ਕਰਕੇ ਇਹਨਾਂ ਦੇ ਪਾਕਿਸਤਾਨ ਸਮਗਲਰਸ ਨਾਲ ਲਿੰਕ ਕਾਫੀ ਦਿਰ ਤੇ ਬਣੇ ਹੋਏ ਨੇ ਔਰ ਉਸ ਤੋਂ ਬਾਅਦ ਇਹਨਾਂ ਨੂੰ ਈਜ਼ੀ ਵੀ ਹੈ ਕਿਉਂਕਿ ਟਰਾਂਜ਼ਿਟ ਡਰੋਨ ਦੇ ਰਾਹੀਂ ਉੱਥੇ ਰੀਸੀਵ ਕਰਨੀ ਕਨਸਾਈਨਮੈਂਟ ਈਜ਼ੀ ਹੈ ਬਿਕੋਜ਼ ਬਿਲਕੁਲ ਖੇਤ ਤੇ ਘਰ ਇਹਨਾਂ ਦੇ ਬਾਰਡਰ ਦੇ ਉੱਤੇ ਹੈ ਬਿਲਕੁਲ ਫੈਂਸਿੰਗ ਦੇ ਨਾਲ ਨੇ ਜਿਹੜੀ ਲੇਡੀ ਹੈ ਆਪਣੇ ਬਲਜੀਤ ਕੌਰ ਇਹਦਾ ਹਸਬੈਂਡ ਜਿਹੜਾ ਉਹ ਵੀ ਰਾਜਸਥਾਨ ਜੇਲ੍ਹ ਚ ਬੰਦ ਹੈ ਉਹਦਾ ਨਾਮ ਹੈਗਾ ਬਲਵੀਰ ਸਿੰਘ ਇਹ ਗੰਗਾਨਗਰ ਡਿਸਟ੍ਰਿਕਟ ਚ ਇਹਦੇ ਖਿਲਾਫ ਵੀ ਐਨਡੀਪੀਐਸ ਦਾ ਪਰਚਾ ਦਰਜ ਹੈ 2022 ਚ ਉੱਥੇ ਫੜਿਆ ਗਿਆ ਸੀ 5 ਕਿਲੋ ਹਿਰੋਇਨਾਂ ਇਹ ਐਸਪੋਲੇ ਕਰਨਪੁਰ ਜੇਲ੍ਹ ਰਾਜਸਥਾਨ ਚ ਬੰਦਾ ਹੈ ਉਹ ਜਿਹੜੀ ਮਡਲੀ ਪੁੱਛ ਕੇ ਇਹ ਗੱਲ ਪਤਾ ਲੱਗੀ ਹੈ ਕਿ ਜਿਹੜੀ ਬਲਜੀਤ ਕੌਰ ਹੈ ਆਪਣੇ ਭਤੀਜੇ ਨਾਲ ਉਸ ਤੋਂ ਹਸਬੈਂਡ ਬਲਵੀਰ ਸਿੰਘ ਦੇ ਫੜੇ ਜਾਣ ਤੋਂ ਬਾਅਦ ਐਕਟਿਵਲੀ ਇਹਨੇ ਸਾਰਾ ਟਰੱਕ ਟ੍ਰੇਡ ਜਿਹੜਾ ਹੈ ਇਹ ਸੰਭਾਲਿਆ ਆਪਣਾ ਸਮਗਲਿੰਗ ਦਾ ਕੰਮ ਔਰ ਇਹਦੇ ਚ ਇਹ ਵੀ ਗੱਲ ਆਈ ਹੈ ਕਿ ਮਾਲਵਾ ਦੇ ਰੀਜਨ ਚ ਮੋਗਾ ਤੇ ਹੋਰ ਏਰੀਆ ਚ ਵੀ ਇਹ ਸਪਲਾਈ ਕਰ ਰਹੀ ਹੈ ਸੋ ਇਹਨਾਂ ਦੀ ਜਿਹੜੀ ਪੁੱਛ ਕੇ ਚੱਲ ਰਹੀ ਆ ਸਾਨੂੰ ਉਮੀਦ ਹੈ ਕਿ ਕਿਉਂਕਿ ਪਾਕਿਸਤਾਨ ਦੇ ਕਾਫੀ ਲਿੰਕੇਜਸ ਇਹਦੇ ਵਿੱਚ ਸਾਹਮਣੇ ਆਏ ਇਸ 카rtel ਦੇ ਵਿੱਚ ਜੇ ਆਪਾਂ ਮਨਿੰਦਰ ਸਿੰਘ ਤੇ ਹਰਪ੍ਰੀਤ ਵਾਲੀ ਗੱਲ ਕਰੀਏ ਉਹ ਵੀ ਇਸੇ ਮਤਲਬ ਸੇਮ ਉਹਨਾਂ ਨੂੰ ਸਪਲਾਇਰ ਸੀਗਾ ਤੇ ਇਸੇ ਨੈਟਵਰਕ ਦੇ ਨਾਲ ਹੀ ਇਸੇ ਕਰਕੇ ਉਹ ਜੁੜੇ ਹੋਏ ਸੀਗੇ ਤੇ ਕਾਫੀ ਕਨਸਾਈਨਮੈਂਟਸ ਉਹਨਾਂ ਨੇ ਜਿਹੜੀਆਂ ਲਈਆਂ ਪਿੱਖੀਵਿੰਡ ਵਾਲੇ ਨੇ ਤੇ ਲੋਪੋਕੇ ਵਾਲੇ ਲੜਕੇ ਨੇ ਉਹਨਾਂ ਨੇ ਵੀ ਕੁਝ ਇੱਧਰ ਆਪਣੇ ਏਰੀਆ 'ਚ ਲਈਆਂ ਕੁਝ ਤਰਨਤਾਨ ਦੇ ਵਿੱਚ ਪਿੱਖੀਵੰਡ ਏਰੀਆ 'ਚ ਵੀ ਰਿਸੀਵ ਕੀਤੀਆਂ ਸੋ ਮੈਂ ਸਾਰੀ ਟੀਮ ਨੂੰ ਦਿੱਲੀ ਬਮਾਰਕ ਬਾਦ ਦਾ ਹਰਪ੍ਰੀਤ ਮੰਡੇਰ ਜੀ ਟੀਸੀਪੀ ਸਾਹਿਬ ਨਵਜੋਤ ਜੀ ਏਡੀਸੀਪੀ ਹਰਮਿੰਦਰ ਜੀ ਔਰ ਅਮੋਲਕਦੀਪ ਤੇ ਜਿਹੜੇ ਸਾਰੇ ਉਹਨਾਂ ਦੀ ਟੀਮ ਨੇ ਇੰਸਪੈਕਟਰ ਸਾਹਿਬ ਸਾਡੇ ਬੜਾ ਅੱਛੀ ਕਾਰਗੁਜ਼ਾਰੀ ਇਹਨਾਂ ਦੀ ਪਿਛਲੇ ਦਿਨਾਂ 'ਚ ਵੀ ਰਹੀ ਆ ਆਈ ਰੀਲੀ ਐਪਰੀਸ਼ੀਏਟ ਵੀ ਆਰ ਪ੍ਰਾਊਡ ਆਫ ਥੈਮ ਔਰ ਇਹਦੇ 'ਚ ਜੇ ਇਹਨਾਂ ਦਾ ਬੈਕਗ੍ਰਾਉਂਡ ਦੇਖਣੀ ਦੇਖੀ ਆਪਾਂ ਤਾਂ ਗੁਰਪ੍ਰੀਤ ਗੋਪੀ ਜਿਹੜਾ 19 ਸਾਲ ਦਾ ਹੈਗਾ ਤੇ 9ਵੀਂ ਪਾਸ ਹੈ ਇਹਦੇ ਖਿਲਾਫ ਪਹਿਲਾਂ ਵੀ ਆਰਫ ਕੇ ਜਿਹੜਾ ਥਾਣਾ ਫਿਰੋਜ਼ਪੁਰ ਉੱਥੇ ਐਨਡੀਪੀਐਸ ਦਾ ਹੀ ਪਰਚਾ ਦਰਜ ਹੈ 28 2 2024 ਨੂੰ ਹੀ ਜਿਹੜੀ ਹੈ 23 ਨੂੰ ਇਹ ਬਾਹਰ ਆਇਆ ਵਾਪਸ ਤੇ ਆਕੇ ਇਹਨੇ ਮੁੜ ਕੇ ਇਹੋ ਜਿਹਾ ਕੰਮ ਸ਼ੁਰੂ ਕਰ ਦਿੱਤਾ ਬਲਜੀਤ ਕੌਰ ਪੰਜਵੀਂ ਪਾਸ ਹੈ 32 ਸਾਲ ਦੀ ਇਹਦੀ ਏਜ ਹੈ ਮਨਿੰਦਰ ਸਿੰਘ 34 ਸਾਲ ਹੈ ਸਟੀਲ ਦੀ ਦੁਕਾਨ ਤੇ ਕੰਮ ਕਰਦਾ ਐਜੂਕੇਸ਼ਨ ਇਹਦੀ ਜਿਹੜੀ ਹੈਗੀ ਪਲੱਸ 2 ਹੈ ਹਰਪ੍ਰੀਤ ਦੀ 26 ਸਾਲ ਉਮਰ ਹੈ ਇਹ ਡਰਾਈਵਰ ਦਾ ਕੰਮ ਕਰਦਾ ਪਲੱਸ 2 ਪਾਸ ਹੈ ਸਰ ਇੱਕ ਤੈਕ ਨੂੰ ਪੱਕਾ ਦਰਜ ਹੋਣਾ ਛੇੜ ਥਾਣੇ ਉਹੀ ਮੈਟਰ ਐਗਜ਼ਾਮ ਹੋ ਰਹੇ ਨੇ ਹਾਂਜੀ ਪਰਚਾ ਇਹ ਜਿਹੜਾ ਹੈਗਾ ਇਹ ਪਹਿਲੀ ਦਾ ਹੀ ਹੈ ਜੀ ਉੱਚ ਲਿੰਕੇਜਸ ਡਵੈਲਪ ਕਰਕੇ ਤੁਹਾਨੂੰ ਸਾਰਾ ਅਸੀਂ ਡਿਟੇਲ ਦੱਤੀ ਹੈ ਦੇਖੋ ਪਤਾ ਕੀ ਗੱਲ ਹੁੰਦੀ ਜੇ ਅਸੀਂ ਤੁਹਾਡੇ ਨਾਲ ਪਹਿਲਾਂ ਹੀ ਇਹ ਡਿਸਕਸ ਕਰ ਲੈਨੇ ਆ ਆਪਣੇ ਸਾਰਿਆਂ ਦੇ ਮਤਲਬ ਇਹ ਸਮਝ ਦੀ ਵਿੱਚ ਗੱਲ ਆਉਣੀ ਚਾਹੀਦੀ ਹੈ ਕਿ ਇਹ ਫਿਰ ਰਿਕਵਰੀਆਂ ਇਫੈਕਟ ਹੋ ਜਾਂਦੀਆਂ ਕਿਉਂਕਿ ਲੋਕੀ ਅਲਰਟ ਹੋ ਜਾਂਦੇ ਆ ਤੋਂ ਡਾਡਰ ਵਾਲਾ ਕੇਸ ਤੇ ਦੋਨੋਂ ਇੱਕਾਹੀ ਹੈ ਕਿ ਪੱਤਰੇ ਬਹੁਤ ਬੜੇ ਨਹੀਂ ਨਹੀਂ ਇਕੱਠੇ ਇੱਕੋ ਕੇਸ ਹੈ ਜੀ ਇੱਕ ਨੰਬਰ ਐਫ ਆਈ ਆਰ ਹੈ ਮੈਂ ਇਹਦੇ ਚ ਇਹ ਵੀ ਐਪਰੀਸ਼ੀਏਟ ਕਰਦਾ ਕਿ ਨਿਊ ਇਅਰ ਦੀ ਵਿੱਚ ਆਮ ਇਹ ਹੁੰਦੀ ਹੈ ਕਿ ਜਿਹੜਾ ਇੱਕ ਪੋਜ਼ਿਟਿਵ ਜਿਹੜੀ ਰਿਕਵਰੀ ਨਾਲ ਸ਼ੁਰੂ ਕੀਤੀ ਗਈ ਹੈ ਅਬਰ ਸਰ ਕਮਿਸ਼ਨਰ ਪੁਲਿਸ ਦੀ ਜਿਹੜੀ ਐਫ ਆਈ ਆਰ ਕਿਉਂਕਿ ਇੱਕ ਇੱਕ ਨੰਬਰ ਐਫ ਆਈ ਆਰ 1 ਜਨਵਰੀ ਤੋਂ ਹੀ ਹੁੰਦੀ ਹੈ ਸਰ ਨੇ ਸਕੰਨ ਨਵੀਂ ਦਾ ਇਸ ਤਰ੍ਹਾਂ ਕੰਮ ਨਹੀਂ ਕਰਦੇ ਜਿਸ ਤਰ੍ਹਾਂ ਕਿ ਬਲਜੀਤ ਕੌਰ ਕਰ ਰਹੀ ਸੀ ਅੰਗਣ ਵਾਲੀ ਵਰਕਰ ਇਹ ਅੰਗਣ ਵਾਲੀ ਨਹੀਂ ਹੈ ਜੀ ਇਹ ਇਹ ਦੂਸਰਾ ਮਤਲਬ ਦੂਸਰਾ ਇਹ ਦੂਜਾ ਜੀ ਇਹ ਬਲਜੀਤ ਕੌਰ ਤਾਂ ਮੈਂ ਤੁਹਾਨੂੰ ਦੱਸਿਆ ਨਾ ਆਪਣੇ ਹਸਬੰਡ ਨਾਲ ਇਹਦਾ ਮੁੱਠਿਆਂ ਵਾਲੀ ਪਿੰਡ ਬਿਲਕੁਲ ਬਾਰਡਰ ਦੇ ਉੱਤੇ ਆ ਪੱਟੀ 'ਚ ਉੱਥੋਂ ਇਹ ਹਸਬੰਡ ਪਹਿਲਾਂ ਕੰਮ ਕਰਦਾ ਸੀ ਫਿਰ ਉਹ ਫੜਿਆ ਗਿਆ ਰਾਜਸਥਾਨ 'ਚ ਉਸ ਤੋਂ ਬਾਅਦ ਬਲਜੀਤ ਕੌਰ ਨੇ ਆਪਣੇ ਭਤੀਜੇ ਗੁਰਪ੍ਰੀਤ ਨੂੰ ਨਾਲ ਲਾ ਲਿਆ ਉੱਥੋਂ ਚੁੱਕਣ ਨੂੰ ਕਰਨ ਨੂੰ ਅੱਛਾ ਲੇਡੀ ਦੇ ਜਾਣ ਨਾਲ ਕੀ ਹੁੰਦਾ ਕਿ ਆਮ ਸ਼ੱਕ ਵੀ ਨਹੀਂ ਪੈਂਦਾ ਜਦੋਂ ਟਰੈਵਲ ਕਰਕੇ ਅੱਗੇ ਜਾ ਕੇ ਕਨਸਾਈਨਮੈਂਟ ਦੀ ਸਾਲੋ ਕੀ ਜਦੋਂ ਦਾ ਹਸਬੰਡ ਅੰਦਰ ਚਲਾ ਗਿਆ ਉਹਦੇ ਇਹ ਨਹੀਂ ਕਿ ਉਹ ਕਹਿੰਦਾ ਕਿ ਪਹਿਲੀ ਵਾਰ ਨਹੀਂ ਪਹਿਲਾਂ ਇਹਦੇ ਧਿਆਨ ਚ ਵੀ ਸੀਗੀ ਪਹਿਲਾਂ ਇਨਵੋਲਡ ਪਹਿਲਾਂ ਵੀ ਸੀਗੀ ਬਟ ਉਸ ਤੋਂ ਬਾਅਦ ਇਹਨੇ ਟੇਕਓਵਰ ਕਰ ਲਿਆ ਪੂਰਾ ਆਪਣੇ ਭਤੀਜੇ ਨਾਲ ਰਲ ਕੇ ਔਰ ਜਿਹੜੀ ਸਪਲਾਈ ਵਗੈਰਾ ਕਰਨ ਜਾਣ ਲੱਗੇ ਔਰ ਇਵਨ ਕਨਸਾਈਨਮੈਂਟਸ ਨੂੰ ਚੁੱਕਣ ਲੱਗੇ ਵੀ ਬਲਜੀਤ ਕੌਰ ਦਾ ਮੇਨ ਰੋਲ ਰਹਾ ਵਿੱਚ ਆਪ ਫਿਜ਼ੀਕਲੀ ਆਪ ਪ੍ਰੈਜ਼ెంట్ ਰਹਿੰਦੀ ਰਹੀ ਹੈ ਲੈਡੀ ਜੀ ਉਹਨਾਂ ਦਾ ਵੀ ਸ਼ਰਤ ਨਹੀਂ ਲੋਕੀ ਹੁੰਦਾ ਹੀ ਇਹ ਨੇ ਟਰੈਵਲ ਕਰ ਰਹੇ ਅਗਲਾ ਕਹਿੰਦਾ ਵੀ ਆਪਣੇ ਭਤੀਜੇ ਨਾਲ ਮੈਂ ਜਾ ਰਹੀ ਆ ਕਿਤੇ ਉਹ ਉਹਦਾ ਫਾਇਦਾ ਲੈਂਦੇ ਰਹੇ ਆ ਜੋ ਇਹਨਾਂ ਦੀ ਕੁਛ ਕਿਚ ਹੈ ਕਿਥੇ ਇਹਨਾਂ ਨੇ ਪਛਾਣੀ ਸੀ ਜਿਹੜੀ ਆ ਪਾਸ ਕਿਤੇ ਇਹ ਬਸ ਇਦਾਂ ਹੀ ਅੱਗੇ ਤੋਂ ਅੱਗੇ ਜੀ ਉਹ ਸਾਰੇ ਆਪਣੇ ਕੋਲ ਹੈ ਜਿਵੇਂ ਤੁਹਾਨੂੰ ਮਾਲਵੇ ਦੀ ਗੱਲ ਦੱਸੀ ਆਪਾਂ ਤੇ ਕੁਝ ਤਰਨਤਨ ਏਰੀਏ ਚ ਵੀ ਇਹਨਾਂ ਦੇ ਫਿਗਰ ਹੋਏ ਨੇ ਉਹ ਅਸੀਂ ਤਾਂ ਨਹੀਂ ਜਿਆਦਾ ਨਾਮ ਲੈ ਰਹੇ ਫਿਰ ਉਹ ਸਾਰਾ ਬੰਦੇ ਅਲਰਟ ਹੋ ਕੇ ਲੱਭਦੇ ਨਹੀਂ ਪਹਿਲਾਂ ਹੀ ਖੱਬੇ ਸੱਜੇ ਹੋਏ ਹੋਏ ਹੈਗੀ ਹੈ ਜੀ ਹੋਰ ਵੀ ਅਰੈਸਟ ਹੋ ਸਕਦੀ ਹੈ ਅਰੈਸਟ ਡੈਫੀਨਿਟਲੀ ਹੋਏਗੀ ਜੀ ਵਰਕ ਵੀ ਕਰ ਰਹੇ ਆ ਅਸੀਂ ਕਿਉਂਕਿ ਜਿਹੜੇ ਜਦੋਂ ਇਹ ਫੜੇ ਜਾਂਦੇ ਨੇ ਐਕਚੁਅਲੀ ਉਹ ਬਾਹਰਲੇ ਲੋਕ ਜਿਹੜੇ ਸਮਗਲਰ ਵਗੈਰਾ ਆਫਲਾਈਨ ਵਗੈਰਾ ਹੋ ਜਾਂਦੇ ਆ ਤਾਂ ਉਸ 'ਚ ਥੋੜਾ ਰੁਕ ਜਾਂਦਾ ਪਰ ਅਸੀਂ ਉਸ ਤੇ ਕੰਮ ਕਰ ਰਹੇ ਆ ਟੈਕਨੀਕਲੀ ਸਾਰੇ ਡਰੋਨ ਰਾਈ ਕਿਉਂਕਿ ਅਦਰਵਾਈਜ਼ ਤਾਂ ਬਾਰਡਰ ਫੈਂਸਿੰਗ ਹੈ ਜੀ ਇੰਨੀ ਉੱਚੀ ਉੱਥੋਂ ਤਾਂ ਇਹਨਾਂ ਦੇ ਪਿੰਡ ਤੋਂ ਥ्रोइंग ਨਹੀਂ ਹੈ ਸਾਰੀ ਡਰੋਨ ਨਾਲ ਹੀ ਹੈ ਸਰ ਇਹ ਵੇਚ ਕੇ ਸਪਲਾਈ ਸੀ ਵੇਚਦੇ ਸੀ ਜੀ ਰੀਸੀਵ ਕਰਕੇ ਵੇਚ ਕੇ ਪੈਸੇ ਕਮਾਰੇ ਸੀਗੇ ਪ੍ਰੋਪਰਟੀ ਦੀ ਡਿਟੇਲਸ ਵੀ ਸਾਰੀਆਂ ਕਢਾਈਆਂ ਜਾ ਰਹੀਆਂ ਜੀ ਕਿੰਨਾ ਹਮ ਇੰਡੀਆ ਪਾਕਿਸਤਾਨ ਮੰਡੀ ਹੈ ਖੈਰ ਹਵਾਲਾ ਦਾ ਕੀ ਫੈਸਲਾ ਜਾਂਦਾ ਹੈ ਜਾਂ ਕੀ ਗਲਬਾਤ ਹੈ ਹਾਂਜੀ ਮਤਲਬ ਇਹ ਡਿਫਰੈਂਟ ਡਿਫਰੈਂਟ ਫਾਈਨੈਂਸ਼ੀਅਲ ਚੈਨਲਸ ਆਪਾਂ ਸਪੋਰ ਕਰਦੇ ਰਹਿੰਦੇ ਆ ਪਿੱਛੇ ਜੇ ਫੜੇ ਵੀ ਆ ਬੰਦੇ ਹੁਣ ਹੋਰ ਵੀ ਅਸੀਂ ਲੱਗੇ ਹੋਏ ਆ ਉਹਨੂੰ ਸਾਨੂੰ ਉਮੀਦ ਆ ਕਿ ਜਲਦੀ ਤੁਹਾਡਾ ਸ਼ੇਅਰ ਕਰਾਂਗੇ ਫਾਈਨੈਂਸ਼ੀਅਲ ਨੈਟਵਰਕ ਨੂੰ 익ਸਪੋਜ਼ ਕਰਨਾ ਵੀ ਉਨਾ ਹੀ ਜ਼ਰੂਰੀ ਹੈ ਜਿੰਨਾ ਕਿ ਇਸ ਸਪਲਾਇਰ ਨੂੰ ਤਾਂ ਜੀ ਸਰ ਕੇ ਜਿਆ ਇਹੋ ਹੀ ਦੋ ਮੈਂਬਰ ਜਿਹੜੇ ਕੰਮ ਕਰਦੇ ਸੀਗਾ ਨਹੀਂ ਇਹ ਚਾਰਜ ਨੇ ਤਾਂ ਫੜੇ ਗਏ ਨਾ ਜੀ ਇਹਨਾਂ ਦੇ ਅੱਗੇ ਜਿਹੜੇ ਕੰਟੈਕਟਸ ਨੇ ਉਹ ਤੇ ਵਰਕ ਕਰ ਰਹੇ ਆ ਸੀ ਥੋੜੇ ਇਧਰ ਉਧਰ ਹੋਏ ਹੋਏ ਨੇ ਲੋਕ ਐਕਚੁਅਲੀ ਪਤਾ ਤਾਂ ਲੱਗ ਹੀ ਜਾਂਦਾ ਵੀ ਫੜੇ ਫੜੇ ਗਏ ਉਹ ਉਹਨਾਂ ਨੂੰ ਕਾਬੂ ਕਰਾਂਗੇ ਆਪਾਂ ਸਰ ਸੋਸ਼ਲ ਮੀਡੀਆ ਦੇ ਥਰੂ ਅੱਜਕੱਲ ਜਿਆਦਾ ਜਿਹੜੀ ਇਸ ਤਰ੍ਹਾਂ ਦੇ ਕੰਮ ਹੋ ਰਹੇ ਨੇ ਸੋਸ਼ਲ ਮੀਡੀਆ ਤੇ ਕੀ ਨਜ਼ਰ ਰੱਖੀ ਜਾ ਰਹੀ ਹੈ ਪੁਲਿਸ ਦੇ देखो ਸੋਸ਼ਲ ਮੀਡੀਆ ਤੇ ਤਾਂ ਅਸੀਂ ਸਾਡੀ ਸਪੈਸ਼ਲ ਸੈਲ ਹੈਗਾ ਸੋਸ਼ਲ ਮੀਡੀਆ ਚੰਗਾ ਕੰਮ ਕਰ ਰਿਹਾ ਬਟ ਕੀ ਹੈ ਕਿ ਕੁਝ ਐਪਸ ਜਿਹੜੇ ਨੇ ਟੈਕਨੋਲੋ ਉਹ এনਫੋਰਸਮੈਂਟ ਏਜੰਸੀਜ਼ ਵਾਸਤੇ ਇੱਕ ਪਜ਼ਲ ਡੈਫੀਨਿਟਲੀ ਬਣੀ ਰਹਿੰਦੀ ਹੈ ਕਿ ਉਹਨਾਂ ਨੂੰ ਇਸ ਤਰ੍ਹਾਂ ਸੀ ਰਿਜ਼ੋਲਵ ਕੀਤਾ ਜਾਵੇ ਉਹਨਾਂ ਨੰਬਰਸ ਨੂੰ ਤੇ ਉਹਨਾਂ ਐਪਸ ਦੇ ਵਿੱਚ ਕਿਉਂਕਿ ਉਹਨਾਂ ਦੀ ਅਸੈਸੀਬਿਲਟੀ ਕੁਝ ਇੰਡੀਆ 'ਚ ਨਹੀਂ ਹੈ ਸੋ ਉਹ ਦਿੱਕਤ ਜ਼ਰੂਰ ਹੈ ਬਟ ਤੁਹਾਡੇ ਸਾਹਮਣੇ ਹੈ ਆਪਾਂ ਅੱਛੇ ਰਿਜ਼ਲਟ ਦੇ ਰਹੀ ਹੈ ਸਾਡੀ ਟੀਮ ਦਿਨ ਰਾਤ ਮਿਹਨਤ ਕਰ ਰਹੀ ਹੈ ਆਈ ਥਿੰਕ ਇਹ ਜਿਹੜਾ ਪਹਿਲਾ ਹਫਤਾ ਹੀ ਅੱਜ ਹੋਇਆ ਤੇ ਆਪਣੀ ਅੱਛੀ ਰਿਕਵਰੀ ਹੋ ਗਈ ਜੀ ਹਾਂਜੀ ਹੋਰ ਪਰਿਵਾਰ ਦੇ ਮੈਂਬਰ ਕੋਈ ਹੈਗੇ ਨੇ ਨਹੀਂ ਹੁਣ ਬਲਜੀਤ ਕੌਰ ਤੇ ਉਹਦਾ ਸਾਡੇ ਤਾਂ ਇੰਨੇ ਤੱਕ ਹੀ ਆਈ ਹੈ ਬਾਕੀ ਹਸਬੰਡ ਤਾਂ ਤੁਹਾਨੂੰ ਪਤਾ ਜੇਲ੍ਹ ਚ ਹੀ ਹੈ ਬਾਕੀ ਉਹਦਾ ਕੋਈ ਬੱਚੇ ਜਾਂ ਫਿਰ ਉਹਦੇ ਹੋਰ ਮੈਨੂੰ ਯਾਰ ਉਹਦੇ ਬਾਰੇ ਇੰਨੀ ਇਲਮ ਮੈਂ ਵੀ ਗਲਤ ਕਵਾਂ ਸਰ ਉਹਨੂੰ ਸਰਕਟ ਤੇ ਲਿਆਂਦਾ ਜਾਏਗਾ ਜਰਾ ਰਾਜਸਥਾਨ ਜੇਲ੍ਹ ਚ ਉਹਦੀ ਗਵਰਨਮੈਂਟ ਪਾਈ ਗਈ ਸੀ ਨਹੀਂ ਉਹਦੀ ਨਹੀਂ ਉੱਥੇ ਤਾਂ ਉੱਥੇ ਬੈਠਾ ਹੀ ਆ ਪਰ ਉਹਨੂੰ ਪਤਾ ਹੀ ਆ ਪਿੱਛੇ ਕੰਮ ਚੱਲ ਰਿਹਾ ਇਹਨਾਂ ਦਾ ਕਿੱਤਾ ਹੀ ਇਹ ਬਣਾ ਲਿਆ ਨਾ ਜੀ ਇਹਨਾਂ ਨੇ ਸਰ ਉਹ ਯੂਜ਼ ਹੁੰਦੇ ਹੋਣੇ ਨਾ ਜਿਹੜੇ ਉਹਦਾ ਹਸਬੰਡ ਕਰਦਾ ਸੀ ਲੈ ਚੱਲੀ ਉਹ ਲਿੰਕ ਤਾਂ ਫਿਰ ਇੱਕ ਦੂਜੇ ਨੂੰ ਪਾਸ ਆਨ ਕਰ ਦ Thank you ji